ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ 17 ਦਸੰਬਰ 2024 ellenabad SDM ਦਫ਼ਤਰ ਦੇ ਵਿੱਚ ਅਸੀਂ ਖਲੋਤੇ ਹੋਏ ਹਾਂ। ਆਪ ਜੀ ਨੂੰ ਪਤਾ ਹੀ ਹੈ ਕਿ ਪਿੰਡ amritsarkhurd ਵਿਖੇ ਗੁਰੂ ਘਰ ਦੇ ਵਿੱਚ ਪਿੰਡ ਦੇ ਨਾਮਧਾਰੀ ਬਾਬਾ ਉਦੇ ਸਿੰਘ ਦੇ ਗਰੁੱਪ ਦੇ ਬੰਦਿਆਂ ਵੱਲੋਂ ਮਰਿਆਦਾ ਨੂੰ ਲੈ ਕੇ ਵਿਵਾਦ ਖੜਾ ਕੀਤਾ ਹੋਇਆ ਪਿਛਲੇ 3 ਸਾਲ ਹੋ ਗਏ ਨੇ। ਇਹ ਨਾਮਧਾਰੀ ਬਾਬਾ ਉਦੇ ਸਿੰਘ ਦੇ ਗਰੁੱਪ ਦੇ ਬੰਦੇ ਸਮੇਂ-ਸਮੇਂ ਸਿਰ ਇੰਨੀਆਂ ਕੋਝੀਆਂ ਤੇ ਕਮੀਨੀਆਂ ਹਰਕਤਾਂ ਕਰਦੇ ਆ ਰਹੇ ਨੇ, ਜਿਹਦੇ ਬਾਰੇ ਤੁਸੀਂ ਸੋਸ਼ਲ ਮੀਡੀਆ ਤੇ ਰੋਜ਼ ਤੁਸੀਂ ਦੇਖਦੇ ਹੋ। ਕਦੀ ਇਹ ਗਰੀਬ ਘਰਾਂ ਦੀਆਂ ਕੁੜੀਆਂ ਦੇ ਅਨਮੈਰਿਡਾਂ ਦੇ ਕੇਸ ਬਣਾਉਂਦੇ ਨੇ ਸਿੱਖਾਂ ਦੇ ਉੱਤੇ, ਕਦੀ ਇਹ ਦਿਹਾੜੀਦਾਰਾਂ ਨੂੰ ਅੱਗੇ ਲਿਆ ਕੇ ਖੜਾ ਕਰਦੇ ਨੇ, ਆਪ ਪਿੱਛੇ ਰਹਿੰਦੇ ਨੇ। ਆਪ ਆਸਟ੍ਰੇਲੀਆ 'ਚ ਇਹਨਾਂ ਦੇ ਪਰਿਵਾਰ ਟੌਰ ਨਾਲ ਬੈਠੇ ਹੋਏ ਨੇ, ਪਿੱਛੇ ਖੜ ਕੇ ਜਿਹੜੇ ਨਾਮਧਾਰੀ ਨੇ, ਇਹ ਮੱਸੇ ਰੰਗੜ ਦੀ ਔਲਾਦ ਜਿਹੜੀ ਏ, ਇਹ ਪਿੱਛੇ ਖੜ ਕੇ ਸ਼ਰਾਰਤਾਂ ਕਰ ਰਹੀ ਤੇ ਗਾਂਹ ਪਿੰਡ ਨੂੰ ਸਾਰੇ ਨੂੰ ਭਾਈਚਾਰਾ ਪਿੰਡ ਦਾ ਵਿਗਾੜ ਕੇ ਤੇ ਪਿੰਡ ਨੂੰ ਬਰਬਾਦ ਕਰ ਰਹੀ ਏ। ਸਿਰਫ ਇਹਨਾਂ ਦਾ ਵਿਵਾਦ ਕੀ ਹੈ ਵੀ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਅਸੀਂ ਆਪਣੇ ਨਾਮਧਾਰੀ ਬਾਬੇ ਦੀ ਫੋਟੋ ਲਾਉਣੀ ਏ, ਜਿਸ ਬਾਬਤ ਅਕਾਲ ਤਖਤ ਦੇ ਜਥੇਦਾਰ ਜੀ ਨੇ ਹੁਕਮਨਾਮਾ ਵੀ ਜਾਰੀ ਕੀਤਾ ਹੈ, ਭਾਈ ਵੀ ਤੁਸੀਂ ਇਹ ਨਹੀਂ ਕਰ ਸਕਦੇ। ਅਸੀਂ ਇਸ ਵਿਸ਼ੇ ਦੇ ਉੱਤੇ ਸਟਾਰਟਿੰਗ ਦੇ ਵਿੱਚ ਅਸੀਂ 4-5 ਗੱਡੀਆਂ ਲੈ ਕੇ ਸਾਰੀ ਸਿੱਖ ਸੰਗਤ ਨਾਮਧਾਰੀ ਸੰਪਰਦਾ ਦੇ ਮੁਖੀ ਬਾਬਾ ਉਦੇ ਸਿੰਘ ਜੀ ਦੇ ਘਰ ਪਿੰਡ ਭੈਣੀ ਸਾਹਿਬ ਵੀ ਜਾ ਕੇ ਆਏ ਆ ਵੀ ਬਾਬਾ ਜੀ ਵੀ ਸਾਡਾ ਭਾਈਚਾਰਾ ਪਿੰਡ ਦੇ ਵਿੱਚ ਬਣਿਆ ਰਹਿਣ ਦਿਓ, ਗੁਰਦੁਆਰਾ ਸਰਬ ਸਾਂਝਾ ਆ, ਸਾਰੇ ਆਉਣ ਜਾਣ, ਪਰ ਗੁਰਦੁਆਰੇ ਦੀ ਮਾਣ ਮਰਿਆਦਾ ਨੂੰ ਇਹ ਤੁਸੀਂ ਨਾ ਭੰਗ ਕਰੋ। ਜੇ ਤੁਸੀਂ ਬਣਾਉਣਾ ਤੇ ਤੁਸੀਂ ਆਪਣਾ, ਤੁਹਾਨੂੰ ਪਤਾ ਵੀ ਨਾਮਧਾਰੀਆਂ ਦੇ ਧਰਮਸ਼ਾਲਾ ਨੇ ਜਾਂ ਮੰਦਿਰ ਨੇ, ਤੁਸੀਂ ਮੰਦਿਰ ਆਪਣਾ ਅੱਡ ਬਣਾ ਲਓ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕਿਸੇ ਦੀ ਅੱਜ ਤੱਕ ਫੋਟੋ ਨਾ ਲੱਗੀ ਤੇ ਨਾ ਲੱਗਣ ਦਿੱਤੀ ਜਾਊਗੀ। ਅਕਾਲ ਤਖਤ ਨੇ ਹੁਕਮਨਾਮਾ ਵੀ ਜਾਰੀ ਕਰ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਸੈਂਕੜੇ ਕਮੀਨੀਆਂ ਹਰਕਤਾਂ ਇਹਨਾਂ ਗੁਰਮੰਗਤ ਸਿੰਘ ਸਨ of Rashpal Singh, Daljit Singh ਉਰਫ ਬਿੱਟੂ ਸਨ of Joginder Singh, ਇਹਨਾਂ ਦੇ ਨਾਲ ਹੋਰ ਜਿਹੜੇ ਸ਼ਰਾਰਤੀ ਅਨਸਰ ਨਾਮਧਾਰੀ ਜਿਹੜੇ ਰਲੇ ਹੋਏ ਨੇ, ਇਹ ਆਪਣੇ ਪੰਥ ਦਾ ਵੀ ਮਤਲਬ ਇਹਨਾਂ ਨੇ ਪਿਛਲੇ 4 ਸਾਲਾਂ ਦੇ ਵਿੱਚ ਬੇੜਾ ਗਰਕ ਕਰ ਦਿੱਤਾ ਹੈ ਤੇ ਪਿੰਡ ਦਾ ਤੇ ਨੁਕਸਾਨ ਜਿਹੜਾ ਹੈਗਾ ਉਹ ਕੀਤਾ ਹੀ ਕੀਤਾ ਹੈ। ਤੇ ਮੈਂ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਹੁਣ ਤੱਕ ਖੱਟਿਆ ਕੀ ਉੱਥੋਂ? ਫਿੱਟੇ ਲਾਹਨਤਾਂ ਬੇਇੱਜ਼ਤੀ ਤੋਂ ਬਿਨਾਂ ਤੇ ਆਪਣੇ ਪੰਥ ਨੂੰ ਨੀਵਾਂ ਵਿਖਾਉਣ ਤੋਂ ਬਿਨਾਂ ਹੁਣ ਤੱਕ ਤੁਸੀਂ ਖੱਟਿਆ? ਹੁਣ ਇਹਨਾਂ ਨੇ ਆ ਥੋੜੇ ਦਿਨ ਹੋ ਗਏ ਨੇ, ਇੱਕ ਹੋਰ ਕਮੀਨੀ ਹਰਕਤ ਉੱਥੇ ਬੰਦੇ ਕਰ ਰਹੇ ਨੇ। ਇਹ ਇੱਕ ਪ੍ਰਿਤਪਾਲ ਸਿੰਘ ਨਾਮ ਦਾ ਬੰਦਾ ਆ, ਹੈਂਡੀਕੈਪਡ ਬੰਦਾ ਆ, ਉਹ ਤਲਵਾੜੇ ਖੁਰਦ ਤੋਂ ਆਉਂਦਾ ਆ। ਉਹਨੂੰ ਚੇਚਾ ਲਿਆ ਕੇ ਹੁਣ ਇਹਨਾਂ ਨੇ ਸਾਡੇ ਅੱਗੇ ਡਾਹਿਆ ਆ ਵੀ ਇਹ ਹੈਂਡੀਕੈਪਡ ਬੰਦਾ ਆ, ਇਹਨੂੰ ਚਪੇੜਾਂ ਮਾਰਨ, ਇਹਨੂੰ ਕੁਝ ਵੀ ਕਰਨਗੇ ਤੇ ਇਹ ਬੰਦੇ ਫਸਣਗੇ। ਕੀ ਗੱਲ, ਤੁਹਾਡੇ 'ਚ ਦਮ ਨਹੀਂ ਹੈਗਾ? ਤੁਸੀਂ ਅੱਗੇ ਆਓ ਹਾਂ। ਕਦੀ ਜਨਾਨੀਆਂ ਨੂੰ ਅੱਗੇ ਕਰਦੇ ਜੇ, ਕਦੀ ਪਿੰਡ ਦੀਆਂ ਧੀਆਂ ਭੈਣਾਂ ਦੀ ਤੁਸੀਂ ਇੱਜ਼ਤ ਬਰਬਾਦ ਕੀਤੀ। ਉਹ ਜਿਹਦਾ ਤੁਸੀਂ ਕੇਸ ਬਣਾਇਆ, 18 ਲੱਖ ਰੁਪਈਆ ਉਹਦਾ ਤੁਸੀਂ ਖਾ ਗਏ ਜੇ। ਪਹਿਲਾਂ ਉਹਦੀ ਤੁਸੀਂ ਆਪਣੇ ਹੱਥੀਂ ਵਿਆਹ ਕੀਤਾ, ਫਿਰ ਤਲਾਕ ਕਰਾ ਕੇ ਤੇ 18 ਲੱਖ ਰੁਪਈਆ ਖਾ ਕੇ ਤੁਸੀਂ ਬੈਠੇ ਜੇ। ਕੋਈ ਸ਼ਰਮ ਕਰੋ, ਕੋਈ ਸ਼ਰਮ ਨੂੰ ਹੱਥ ਮਾਰੋ ਤੁਸੀਂ ਥੋੜੇ ਬਹੁਤੀ। ਸਮਾਜ 'ਚ ਰਹਿੰਦੇ ਹੋ, ਏਡੀ ਏਡੀਆਂ ਵੱਡੀਆਂ ਤੁਸੀਂ ਪੱਗਾਂ ਬੰਨ੍ਹੀਆਂ ਨੇ, ਕਮੀਨੀਆਂ ਹਰਕਤਾਂ ਕਰਨ ਦੇ ਤੁਹਾਨੂੰ ਸ਼ਰਮ ਨਹੀਂ ਆਉਂਦੀ? ਬਾਣਾ ਕਿਵੇਂ ਦਾ? ਬਾਣਾ ਹੀ ਲਾਹ ਦਿਓ, ਨਾਮਧਾਰੀ ਬਾਣਾ ਜੇ ਤੁਸੀਂ ਪਾਉਣਾ ਤੇ। ਜੇ ਏਡੀਆਂ ਕਮੀਨੀਆਂ ਹਰਕਤਾਂ ਕਰਨੀਆਂ, ਬਾਣਾ ਲਾਹ ਦਿਓ। ਤੁਸੀਂ ਤੇ ਸਾਬਤ ਕਰਨ ਦੇ ਵੀ ਨਾਮਧਾਰੀ ਅਸੀਂ ਇਦੋਂ ਵੀ ਕੁੱਤੇ ਕੰਮ ਕਰਦੇ ਆਂ।
ਇਸ ਵਿਸ਼ੇ ਤੇ ਜਿਹੜਾ ਇਹਨਾਂ ਨੇ ਇੱਕ ਹੈਂਡੀਕੈਪਡ ਬੰਦਾ ਸਾਡੇ ਅੱਗੇ ਪੇਸ਼ ਕੀਤਾ ਆ, ਉਸ ਵਿਸ਼ੇ ਤੇ ਅੱਜ ਅਸੀਂ ਐਸਡੀਐਮ ਸਾਹਿਬ ਦੇ ਐਪਲੀਕੇਸ਼ਨ ਦਿੱਤੀ ਹੈ, ਡੀਸੀ ਸਾਹਿਬ ਨੂੰ ਵੀ ਦਿੱਤੀ ਹੈ। ਸਾਨੂੰ ਉਮੀਦ ਹੈ, ਸਾਨੂੰ ਪ੍ਰਸ਼ਾਸਨ ਤੇ ਬੜੀ ਉਮੀਦ ਹੈ ਵੀ ਇਹ ਸਾਡਾ ਜ਼ਰੂਰ ਇਹ ਨਿਪਟਾਰਾ ਕਰਨਗੇ। ਤੇ ਅਸੀਂ ਦੁਬਾਰਾ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਉੱਥੇ ਵਿਵਾਦ ਬਹੁਤ ਗਰਮੀ ਨਾਲ ਚੱਲ ਰਿਹਾ ਆ, ਕਿਸੇ ਵੇਲੇ ਵੀ ਕੋਈ ਵੀ ਉੱਥੇ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਆ। ਨਾਮਧਾਰੀ ਸੰਪਰਦਾ ਦੇ ਮੁਖੀਆਂ ਨੂੰ ਪਹਿਲਾਂ ਵੀ ਅਸੀਂ ਬੇਨਤੀ ਕਰ ਚੁੱਕੇ ਹਾਂ। ਸਾਡੇ ਹਰਿਆਣੇ ਦੇ ਸਾਬਕਾ ਪ੍ਰਧਾਨ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ ਵੀ ਉਹਨਾਂ ਦੇ ਕੋਲ ਜਾ ਕੇ ਆਏ ਨੇ, ਬਕਾਇਦਾ ਉਹਨਾਂ ਕੋਲ ਕਹਿ ਕੇ ਆਏ ਨੇ ਵੀ ਉੱਥੇ ਹੁਕਮਨਾਮਾ ਜਾਰੀ ਹੋਇਆ, ਭਾਈ ਤੁਸੀਂ ਸਿਆਣੇ ਬਣੋ, ਆਪਣੇ ਬੰਦਿਆਂ ਨੂੰ ਆਖੋ ਫੋਟੋ ਚੁੱਕ ਲੈਣ। ਬਾਬਾ ਉਦੇ ਸਿੰਘ ਜੀ ਨੇ ਇਸ ਵਿਸ਼ੇ ਤੇ 10 ਦਿਨ ਦਾ ਟਾਈਮ ਦਿੱਤਾ ਸੀਗਾ। ਇਸ ਗੱਲ ਨੂੰ 1.5 ਸਾਲ ਹੋ ਗਿਆ ਬਾਬਾ ਜੀ, ਤੁਸੀਂ ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ। ਤੇ ਤੁਹਾਡੇ ਬੰਦੇ ਇਹ ਹਰਕਤਾਂ ਕਰ ਰਹੇ ਨੇ, ਇਹ ਤੁਹਾਨੂੰ ਕਲੰਕਿਤ ਕਰ ਰਹੇ ਨੇ। ਤੇ ਮੈਂ ਸਾਰੀ ਸਿੱਖ ਕੌਮ ਨੂੰ ਵੀ ਬੇਨਤੀ ਕਰਦਾ ਵੀ ਉੱਥੇ ਬੜਾ ਵੱਡਾ ਨੁਕਸਾਨ ਹੋ ਸਕਦਾ ਹੈ। ਇਹ ਰੱਜ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਉੱਥੇ ਬੇਅਦਬੀਆਂ ਕਰ ਰਹੇ ਨੇ। ਇਸ ਵਿੱਚ ਤੇ ਹਰ ਸੰਪਰਦਾ, ਹਰ ਜਥੇਬੰਦੀ ਸੁਚੇਤ ਰਵੇ, ਕਿਸੇ ਵੇਲੇ ਵੀ ਕੁਝ ਹੋ ਸਕਦਾ ਉੱਥੇ। ਜੋ ਵੀ ਜਾਨ ਮਾਲ ਦਾ ਨੁਕਸਾਨ ਹੋਏਗਾ, ਉਹਦੇ ਜ਼ਿੰਮੇਵਾਰ ਨਾਮਧਾਰੀ ਸੰਪਰਦਾ ਦੇ ਮੁਖੀ ਬਾਬਾ ਉਦੇ ਸਿੰਘ ਜੀ ਹੋਣਗੇ ਜੀ। ਵਾਹਿਗੁਰੂ ਜੀ ਕਾ khalsa.